ਉਹ ਇੱਕ ਹੈਗਾ ਨਾ ਬਹੁਤ ਪੁਰਾਣਾ ਸ਼ੇਰ ਆ, "हम तो दरिया है, हमें अपना हुनर मालूम है, जिस तरफ भी चल पड़े वही रास्ता हो जाएगा।" ਮੁੱਦਾ ਬੇਸਿਕਲੀ ਕੀ ਹੈ ਕਿ ਅਸੀਂ ਨਾ ਦਰਿਆਵਾਂ ਨੂੰ ਜਿਵੇਂ ਨਹਿਰਾਂ ਵਾਂਗੂ ਸਮਝਣ ਲੱਗ ਗਏ ਆ, ਨਾਲੀਆਂ ਵਾਂਗੂ ਸਮਝਣ ਲੱਗ ਗਏ ਕਿ ਵੀ ਇਹਨੂੰ ਇੱਧਰ ਉੱਥੇ ਬੰਨ ਬਣਾ ਲਿਆ, ਉਹ ਵਰਲਡ ਦੇ ਵਿੱਚ ਇਹ ਚੱਲਦਾ ਜਿਹੜਾ ਡੈਮ ਵਾਲਾ ਹਨਾ। ਬਟ ਐਕਚੁਅਲੀ ਕੀ ਹੈ ਕਿ ਬੇਸਿਕਲੀ ਜਿਹੜਾ ਨੇਚਰ ਦਾ, ਕੁਦਰਤ ਦਾ ਜਿਹੜਾ ਇਹ ਫਲੋ ਆ, ਉਹਨੂੰ ਆਪਾਂ ਬ੍ਰੇਕ ਕਰ ਰਹੇ ਆ। ਜਿਹੜੀ ਜਿਹੜੀ ਡਿਵੈਲਪਮੈਂਟ ਆ, ਜਿਹੜੀ ਦਰਿਆਵਾਂ ਦੇ ਰਸਤੇ ਦੇ ਵਿੱਚ ਬਹੁਤ ਹੋ ਗਈ ਆ। ਜਿਹੜਾ ਜਿਹੜਾ ਸਤਲੁਜ ਆਪਾਂ ਦੇਖ ਰਹੇ ਆ, ਇਦਾਂ ਮੁੜ ਕੇ ਇਦਾਂ ਜਾ ਰਿਹਾ, ਤੇ ਇਹ ਕਿਸੇ ਟਾਈਮ ਇਹਦਾ ਇਹਦੀ ਜਿਹੜੀ ਵਿਡਥ ਆ, ਜੇ ਅੱਜ ਤੋਂ ਦੋ ਤਿੰਨ ਸੌ ਸਾਲ ਪੁਰਾਣਾ ਤੁਸੀਂ ਰੈਕੋਰਡ ਦੇਖੋਗੇ ਤਾਂ ਇਹਦੀ ਵਿਡਥ ਬਹੁਤ ਜ਼ਿਆਦਾ। ਅਸੀਂ ਇਹਦੇ ਰਸਤੇ ਦੇ ਵਿੱਚ ਡਿਵੈਲਪਮੈਂਟ ਕੀਤੀ ਹੈ, ਰਸਤੇ 'ਚ ਆਏ ਆ। ਔਰ ਇਹ ਵੀ ਮੰਨਿਆ ਜਾਂਦਾ ਕਿ ਜਿਹੜਾ ਦਰਿਆ ਜਾਂ ਪਾਣੀ ਹੈ ਹਨਾ, ਪਾਣੀ ਪਾਣੀ ਆਪਣਾ ਰਸਤਾ ਸੌ ਸਾਲ ਵੀ ਬਾਅਦ ਵੀ ਸੇਮ ਬਣਾ ਸਕਦਾ।